ਦੋਕੇ ਬੈਰਾ ਦੇ ਨੇ ਟੋਕੇ ਬੈਰਾ ਦੇ ਨੇ ਟੋਕੇ ਸਾਹਿਬਾ ਸਾਇਦ ਅਲਾਮ ਜਦੇਗਾ ਅਮਨ ਬਾਬਾ ਸਾਹਿਬ ਪੀਬਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਉੱਪਰ ਬਹੁਤ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਭਾਰਤ ਰਤਨ ਪ੍ਰਾਪਤ ਬਾਬਾ ਸਾਹਿਬ ਪੀਬਰਾਓ ਅੰਬੇਡਕਰ ਜੀ ਨੇ ਦੇਸ਼ ਦੇ ਦੱਬੇ ਕੁਚਲੇ ਦਲਤ ਲੋਕਾਂ ਦੇ ਲਈ ਅਥਾਹ ਮਿਹਨਤ ਕੀਤੀ ਔਰ ਬਾਬਾ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ ਖਾਸ ਕਰ ਦੇਸ਼ ਦੇ ਦਲਤ ਲੋਕਾਂ ਨੂੰ ਵੱਡਾ ਸਰੇਹਾ ਦਿੱਤਾ ਕਿ ਪੜੋ ਜੁੜੋ ਤੇ ਸੰਘਰਸ਼ ਕਰੋ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਬਿਲਕੁਲ ਬਾਬਾ ਸਾਹਿਬ ਹੀਰੋ ਬੇੜਕਰ ਜੀ ਦੇ ਦਰਸ਼ਾ ਨੂੰ ਪੜਾਇਆ ਅੱਜ ਪੂਰੇ ਪੰਜਾਬ ਪਰਦੇ ਅੰਦਰ ਇਸ ਤੋਂ ਪਹਿਲਾਂ ਦਿੱਲੀ ਦੇ ਅੰਦਰ ਬਾਬਾ ਸਾਹਿਬ ਹੀਰੋ ਬੇੜਕਰ ਜੀ ਦੇ ਦਰਸ਼ਾ ਨੂੰ ਲਾਗੂ ਕੀਤਾ ਅਸੀਂ ਪੜੋ ਜੁੜੋ ਦੇ ਦਾਰੋਂ ਲੈ ਕੇ ਅੱਗੇ ਵਧ ਰਹਾਂਗੇ ਅੱਜ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਵਿੱਚ ਖਾਸ ਕਰਕੇ ਸਕੂਲਾਂ ਦੇ ਅੰਦਰ ਵੱਡੀ ਪੱਧਰ ਤੇ ਬਦਲਾਅ ਜਿਹੜੇ ਦੇਖਣ ਨੂੰ ਮਿਲ ਰਹੇ ਨੇਗੇ ਸਕੂਲ ਆਫ ਫੈਮਿਨਸ ਦੀ ਸਥਾਪਨਾ ਹੋ ਰਹੀ ਆ 118 ਸਕੂਲ ਆਫ ਫੈਮਿਨਸ ਪੰਜਾਬ ਚ ਖੁੱਲ੍ਹੇ ਲੰਗੇ ਕਿਉਂਕਿ ਬਾਬਾ ਸਾਹਿਬ ਹੀਮਰਾਓ ਬੇੜਕਰ ਜੀ ਦਾ ਮਿਸ਼ਨ ਸੀਗਾ ਕਿ ਜਦੋਂ ਸਾਡੇ ਸਮਾਜ ਦੇ ਲੋਕ ਪੜ੍ਹਨਗੇ ਉਹ ਤਰੱਕੀ ਕਰਨਗੇ ਬਾਬਾ ਸਾਹਿਬ ਹੀਮਰਾਓ ਬੇੜਕਰ ਜੀ ਨੇ ਕਿਹਾ ਸੀਗਾ ਕਿ ਜਿਹੜਾ ਸਿੱਖਿਆ ਨੂੰ ਪੜਾਏਗਾ ਉਹ ਜਿਸ ਤਰ੍ਹਾਂ ਛੇ ਦੇ ਦੁੱਧ ਵਾਂਗੂ ਆ ਕਿ ਜਦੋਂ ਜੇ ਛੇ ਦੇ ਦੁੱਧ ਪੀਤਾ ਹੁੰਦਾਗਾ ਉਹ ਛੇਰ ਦੀ ਤਰ੍ਹਾਂ ਦਹਾੜਦਾਗਾ ਤਾਂ ਜਿਹੜਾ ਸਿੱਖਿਆ ਪ੍ਰਾਪਤ ਕਰੂਗਾ ਤਾਂ ਮੈਂ ਸਮਝਦਾ ਸਮਾਜ ਦੇ ਅੰਦਰ ਉਹ ਅੱਗੇ ਵਧੂਗਾ ਇਹ ਬਹੁਤ ਵੱਡੇ ਨਾਰੇ ਉੱਪਰ ਆਮ ਆਦਮੀ ਪਾਰਟੀ ਜਿਹੜੀ ਆ ਕੰਮ ਕਰ ਰਹੀ ਆ ਸੋ ਜਿਹੜੀਆਂ ਵੀ ਤਾਕਤਾਂ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਅਪਮਾਨ ਕਰਨਾ ਚਾਹੁੰਦੀਆਂ ਨੇਗੀਆਂ ਜਾਂ ਅਪਮਾਨ ਕਰ ਦਿਆਂ ਕੀਤਾਗਾ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸਖਤ ਜਿਹੜਾ ਹੈਗਾ ਸਨਿਆਗ ਬਿਲਕੁਲ ਉਹਨਾਂ ਬਖਸ਼ਿਆ ਨਹੀਂ ਜਾਊਗਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਮੈਂ ਭਾਰਤ ਸਰਕਾਰ ਨੂੰ ਦੇਸ਼ ਦੇ ਹੋਮ ਮਿਨਿਸਟਰ ਨੂੰ ਬੇਨਤੀ ਕਰਨਾ ਚਾਹਨਾਗਾ ਜਿਹੜੇ ਵਿਅਕਤੀਆਂ ਨੇ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਦੇ ਬੁੱਤ ਨੂੰ ਛੇੜਛੜ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਭਾਰਤ ਲਿਆ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ